Please subscribe our channel for latest updates.
Hindustan the railway ਵਿਭਾਗ ਦੇਸ਼ ਦੀ ਤਰੱਕੀ ਲਈ ਇਨਕਮ ਦਾ ਆਧਾਰ ਹੈ ਤੇ ਰੇਲਵੇ ਦਾ ਬਜਟ ਵੀ ਵੱਖਰੇ ਤੌਰ ਤੇ ਪੇਸ਼ ਕੀਤਾ ਜਾਂਦਾ ਹੈ ਤਾਂ ਕਿ ਦੇਸ਼ ਵਾਸੀਆਂ ਦੇ ਜਾਨ ਮਾਲ ਦੇ ਨੁਕਸਾਨ ਲਈ ਕੋਈ ਸਮਝੌਤਾ ਨਾ ਕੀਤਾ ਜਾ ਸਕੇ। ਪਰ ਅੱਜ ਦੇਸ਼ ਦੀ ਜੀਵਨ ਰੇਖਾ ਕਹੀ ਜਾਣ ਵਾਲੀ ਇਸ ਰੇਲਵੇ ਦਾ ਇੱਕ ਅਜਿਹਾ ਸੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਸੁਣਨ ਵਿੱਚ ਜ਼ਰੂਰ ਅਟਪਟਾ ਅਤੇ ਹੈਰਾਨੀਜਨਕ ਲੱਗੇਗਾ, ਪਰ ਇਹ ਹੈ ਬਿਲਕੁਲ ਸੱਚ।
ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ Punjab ਦੇ ਜ਼ਿਲ੍ਹਾ ਫਰੀਦਕੋਟ ਦੇ ਅਧੀਨ ਪੈਂਦੇ ਕੋਟਕਪੂਰਾ ਜੰਕਸ਼ਨ ਦੀ, ਜਿੱਥੇ ਫਾਟਕ ਨੰਬਰ ਇੱਕੀ ਅਤੇ ਪੱਚੀ ਦੀ ਹੈਰਾਨੀਜਨਕ ਸਥਿਤੀ ਉਸ ਵਕਤ ਸਾਹਮਣੇ ਆਈ ਜਦੋਂ ਸਾਡੀ ਟੀਮ ਨੇ ਮੌਕੇ ਤੇ ਜਾ ਕੇ ਦੇਖਿਆ ਤਾਂ ਰੇਲ ਗੱਡੀ ਦਾ ਸਹਾਇਕ ਡਰਾਈਵਰ ਰੇਲ ਗੱਡੀ ਰੋਕ ਕੇ ਫਾਟਕ ਬੰਦ ਕਰਦਾ ਹੈ ਅਤੇ ਗੱਡੀ ਫਾਟਕ ਕ੍ਰਾਸ ਕਰਨ ਉਪਰੰਤ ਗੱਡੀ ਰੁਕਦੀ ਅਤੇ ਗਾਰਡ ਗੱਡੀ ਚੋਂ ਉਤਰਦਾ ਹੈ ਅਤੇ ਫਾਟਕ ਖੋਲ੍ਹਦਾ ਹੈ ਅਤੇ ਫਿਰ ਗੱਡੀ ਅਗਲੇ ਪੜਾਅ ਵੱਲ ਰਵਾਨਾ ਹੁੰਦੀ ਹੈ। ਇਸ ਤਰ੍ਹਾਂ ਸਿੱਧੇ ਤੌਰ ਤੇ ਰੇਲਵੇ ਵਿਭਾਗ ਦੀ ਨਾਕਾਮੀ ਕਿਸੇ ਵੱਡੇ ਹਾਦਸੇ ਹੋਣ ਦਾ ਇੰਤਜ਼ਾਰ ਕਰ ਰਹੀ ਹੈ। ਅਜਿਹੇ ਵਿੱਚ ਕੋਈ ਵੀ ਸ਼ਰਾਰਤੀ ਅਨਸਰ ਇਸ ਫਾਟਕ ਨੂੰ ਕਦੇ ਵੀ ਖੋਲ੍ਹ ਅਤੇ ਬੰਦ ਕਰਕੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਹੈ। ਇਸ ਪੂਰੇ ਮਾਮਲੇ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦੇ ਕੋਟਕਪੂਰਾ ਜੰਕਸ਼ਨ ਦੇ ਸਟੇਸ਼ਨ ਮਾਸਟਰ ਹਰੀ ਨਾਰਾਇਣ ਮੀਣਾ ਨੇ ਕਿਹਾ ਕਿ ਸਟਾਫ ਦੀ ਕਮੀ ਦੇ ਚੱਲਦੇ ਇਹ ਸਮੱਸਿਆ ਆ ਰਹੀ ਹੈ। ਉਹਨਾਂ ਵੱਲੋਂ ਇਸ ਸਬੰਧ ਵਿੱਚ ਉੱਚ ਅਧਿਕਾਰੀਆਂ ਨੂੰ ਜਾਣੂ ਕਰਵਾ ਦਿੱਤਾ ਗਿਆ ਹੈ ਤੇ ਛੇਤੀ ਹੀ ਇਸ ਸਮੱਸਿਆ ਨੂੰ ਹੱਲ ਕਰ ਦਿੱਤਾ ਜਾਵੇਗਾ।
ਮੁਸ਼ਕਲ ਇਹ ਆ ਰਹੀ ਹੈ ਜੀ, ਇੱਕ ਤਾਂ ਇਹਦੇ 'ਤੇ ਕੋਈ ਦੇਖਭਾਲ ਨਹੀਂ ਹੋ ਰਹੀ ਫਾਟਕ ਦੀ। ਦੋ ਚਾਰ ਦਿਨ ਤੋਂ ਗੱਡੀ ਆਪ ਹੀ ਰੋਕਦੇ ਆ, ਉਹ ਡਰਾਈਵਰ ਆਪ ਹੀ ਫਾਟਕ ਬੰਦ ਕਰ ਰਹੇ ਹੋ ਤੇ ਆਪ ਹੀ ਉੱਤਰ ਕੇ ਲੰਘਾਉਂਦੇ ਆ ਉਹ। ਠੀਕ ਹੈ, ਇਹਦੇ ਵਿੱਚ ਸਾਨੂੰ ਪਰੇਸ਼ਾਨੀ ਆ ਰਹੀ ਵੀ ਸਾਨੂੰ ਪਬਲਿਕ ਡਿਫੈਂਸ ਕਰਕੇ ਸਾਨੂੰ ਆਪਣੇ ਆਪ ਨੂੰ ਧਿਆਨ ਰੱਖਣਾ ਪੈਂਦਾ ਚੀਜ਼ ਦਾ।
ਕੀ ਕਾਰਨ ਆ ਵੀ ਫਾਟਕ ਦੇ ਵਿੱਚ ਰੇਲਵੇ ਡਰਾਈਵਰ ਉਤਰ ਕੇ ਆ ਕੇ ਫਾਟਕ?
ਸਰ, ਇਹਦਾ ਕੋਈ ਅੱਜ ਤੱਕ ਪਤਾ ਨਹੀਂ ਲੱਗ ਚੁੱਕਿਆ ਸਾਨੂੰ, ਇਹ ਮਹਿਕਮੇ ਦਾ ਆਪਣਾ ਮਸਲਾ ਹੈਗਾ। ਇਹਦੇ ਵਿੱਚ ਅਸੀਂ ਤਾਂ ਆਪਣੀ ਸੁਰੱਖਿਆ ਖੁਦ ਕਰ ਰਹੇ ਹਾਂ ਇਹਦੇ 'ਚ।
ਤੁਸੀਂ ਇੱਥੇ ਕਿੰਨੇ ਸਮੇਂ ਤੋਂ ਨਜ਼ਦੀਕ ਇੱਥੇ ਕੰਮ ਕਰ ਰਹੇ ਹੋ?
ਅਸੀਂ ਤੇਈ ਸਾਲ ਤੋਂ ਇਸੇ ਡਿਊਟੀ ਗੇਟ ਤੇ ਮੇਰੀ।
ਪਹਿਲਾਂ ਕਦੇ ਇਸ ਤਰ੍ਹਾਂ ਦੇਖਿਆ?
ਨਹੀਂ ਇਸ ਕਦੇ ਪਹਿਲਾਂ ਜ਼ਿੰਦਗੀ ਮੈਂ ਕਦੇ ਨਹੀਂ ਦੇਖਿਆ ਸਰ ਵੀ ਜੋ ਵੀ ਬੰਦਾ ਪਬਲਿਕ ਡਿਫੈਂਸ ਹੋਵੇ ਬੰਦਾ।
कितने दिन कितने दिन से ये प्रॉब्लम आ रही है?
ਦੋ ਦੋ ਤਿੰਨ ਤੋਂ ਆ ਰਹੀ ਹੈ।
तीन चार दिन से ये प्रॉब्लम आ रही है।
ਹਾਂਜੀ,
ਇਹੀ ਫਾਟਕ ਦਾ ਕਿ ਹੋਰ ਵੀ ਹੈ ਕੋਈ?
ਇਹ ਹੋਰ ਵੀ ਫਾਟਕ ਦੱਸਿਆ ਵੈਸੇ ਮੈਂ ਤਕਰੀਬਨ ਮੈਂ ਤਾਂ ਆਹੀ ਦੇਖਿਆ ਇੱਕ ਵਾਰੀ ਸੁਣ ਚ ਇੱਕ ਪਿੱਛੇ ਫਾਟਕ ਹੈਗਾ ਮੱਤੇ ਕੋਲੇ ਆ ਕੋਈ, ਉੱਥੇ ਵੀ ਆ ਰਿਹਾ ਸਰ। ਇਹ ਸਰ ਡਰਾਈਵਰ ਆਉਂਦਾ, ਡਰਾਈਵਰ ਹੀ ਬੰਦ ਕਰਦੇ ਆ ਨਾ ਆਪਣੀ।
ਲੱਗ ਜਾਂਦਾ।
ਠੀਕ ਹੈ, ਇਹਦੇ ਮੈਂ ਅੱਧਾ ਪੌਣਾ ਘੰਟਾ ਆਰਾਮ ਨਾਲ ਲੱਗ ਜਾਂਦਾ।
ਤੁਹਾਡੀ ਮੰਗ ਕੀ ਹੈ ਸਰਕਾਰ ਵੱਲੋਂ ਸਰ?
ਸਾਡੀ ਮੰਗ ਤੇ ਪ੍ਰਸ਼ਾਸਨ ਹੋਰ ਤੋਂ ਇਹ ਮੰਗ ਆ ਵੀ ਇਹਨੂੰ ਸੁਧਾਰਿਆ ਜਾਵੇ, ਆਮ ਜਨਤਾ ਨੂੰ ਜਿਹੜੀ ਆ ਰਾਹਤ ਮਿਲੀ ਜਾਵੇ। ਠੀਕ ਹੈ ਜੀ, ਤੇ ਬੱਚੇ ਦਾ ਨੁਕਸਾਨ ਨਾ ਹੋਵੇ, ਕਿਸੇ ਨੁਕਸਾਨ ਨਾ ਹੋਵੇ।
ਲੋਕਾਂ ਨੂੰ ਦੋ ਦਿਨ ਤਾਂ ਕੰਮ ਵੈਸੇ ਬੰਦ ਸੀਗਾ, ਅੱਜ ਹੀ ਚੱਲਿਆ ਹੈਗਾ, ਅੱਜ ਹੀ ਥੋੜ੍ਹੀ ਜਿਹੀ ਰੋਕ ਰੋਕ ਕੇ ਚੱਲਦੇ ਪਏ ਆ ਇਹ।
ਪਹਿਲਾਂ ਵੀ ਕਦੇ ਇਸ ਤਰ੍ਹਾਂ ਹੋਇਆ?
ਨਹੀਂ ਜੀ, ਕਦੇ ਨਹੀਂ ਹੋਇਆ।
ਪਹਿਲੀ ਵਾਰ ਹੋਇਆ।
ਹਾਂਜੀ, ਪਹਿਲੀ ਵਾਰ।
आपको क्या परेशानियां आ रही हैं यहाँ पे?
ਸਾਨੂੰ ਤਾਂ ਇਹ ਪਰੇਸ਼ਾਨੀ ਹੈ ਜੀ, ਇੱਧਰੋਂ ਗੱਡੀ ਆਉਂਦੀ ਹੈ, ਵਿਸਲ ਮਾਰ ਕੇ ਇੱਥੇ ਰੁਕ ਜਾਂਦੀ ਹੈ ਸਾਰੀ ਰਾਤ, ਇੱਧਰੋਂ ਆਉਂਦੀ ਹੈ ਉਹ ਰੁਕ ਜਾਂਦੀ ਹੈ। ਸਾਡਾ ਬਿਲਕੁਲ ਨਜ਼ਦੀਕ ਘਰ ਹੈ, ਅਸੀਂ ਤਾਂ ਸਾਰੀ ਰਾਤ ਸੋ ਕੇ ਨਹੀਂ ਦੇਖਿਆ।
परेशानी होती है।
ਹਾਂਜੀ।
ਕੌਣ ਕੌਣ ਫਾਟਕ ਖੋਲਦਾ ਤੇ ਕੌਣ ਬੰਦ ਕਰਦਾ?
ਡਰਾਈਵਰ ਡਰਾਈਵਰ ਬੰਦ ਕਰਦਾ ਹੈਗਾ, ਗਾਰਡ ਖੋਲ੍ਹਦਾ ਹੈਗਾ।
ਕਿੰਨਾ ਕੁ ਟਾਈਮ ਲੱਗ ਜਾਂਦਾ ਇਸ ਚੀਜ਼ ਦੇ?
ਬਸ ਆਹੀ ਦਸ ਪੰਦਰਾਂ ਮਿੰਟ ਲੱਗ ਜਾਂਦੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈਗਾ ਵੀ ਫਾਟਕ 'ਤੇ ਕੋਈ ਨਹੀਂ ਹੈਗਾ, ਲਾਈਟਾਂ ਬੰਦ ਸੀ ਇਹਦੀਆਂ, ਹਨੇਰਾ ਬਹੁਤ ਸੀਗਾ। ਅਤੇ ਜਦੋਂ ਉਹ ਰੁਕਦੇ ਆ ਵਿਚਾਰੇ ਅਤੇ ਉਦੋਂ ਉਤਰ ਕੇ ਆਉਂਦੇ ਆ, ਬੰਦ ਕਰਕੇ ਜਾਂਦੇ ਆ। ਫਿਰ ਉਹ ਬੈਠ ਕੇ ਚਲੇ ਜਾਂਦੇ ਆ, ਫਿਰ ਪਿੱਛੋਂ ਰੋਕਦੇ ਆ, ਗਾਰਡ ਉਤਰਦਾ ਹੈਗਾ ਅਤੇ ਗਾਰਡ ਆ ਕੇ ਵਿਚਾਰਾ ਖੋਲ੍ਹ ਕੇ ਜਾਂਦਾ।
उतर के आए
हम तो फर्स्ट टाइम आज देख रहे हैं ये गाड़ी को लाकर, नहीं तो आज तक कभी भी नहीं हुआ ऐसा। बत्तीस साल की नौकरी होगी हमारी और कभी भी ऐसा नहीं हुआ कि भाई गेटमैन नहीं हुआ, गेटमैन हुआ या नहीं हुआ, चलो बाद में गेट खुलता तो है, आदमी है ही नहीं, पता नहीं क्या कारण है, क्यों कारण है कि यहाँ एम्प्लॉय नहीं है जो।
तो क्या रेलवे ने, डिपार्टमेंट ने आपको बताया नहीं भी क्या कारण है, क्यों फा...
नहीं, हमें तो सिर्फ ये बताया, पीछे से कॉशन मिला कि भाई आपने गे, गेट पर आदमी नहीं है और आपने कॉशियसली देख के चलना है वहाँ से। अब हमने देखा तो आदमी है नहीं, तो क्या करें अब, तो प्रॉब्लम है कि गाड़ी को तो निकालना ही निकालना, चलाना हमारे को।
ऐसे रोज होता है?
नहीं, फर्स्ट टाइम हम तो देख रहे हैं आज।
तो आ, क्या लग रहा है अभी ये ये पब्लिक तो भी परेशान हो रही है इसमें?
पब्लिक तो परेशान हो रही है, हम खुद परेशान हो रहे हैं, पर दोनों चीज़ साथ में ही है।
आप आपकी गाड़ी भी लेट हुई।
सर, इसका एडमिनिस्ट्रेशन से क्वेश्चन, प्रॉपर क्वेश्चन लगा हुआ है और ये अनसेफ नहीं है, सेफ वो उससे चल रहा है। प्रॉपर क्वेश्चन लगा के गाड़ी का वो जा रहा है, ड्राइवर और गार्ड का निगरानी में गाड़ी जा रही है।
सर, ये कैसे फिर खुलता है, कैसे बंद होता है ये?
ये ड्राइवर बंद करेगा, गार्ड खोलेगा।
नहीं, क्या कारण है, ये क्यों ऐसा हो रहा है?
तो सर
कि आगे पे ये प्रॉब्लम नहीं थी, अभी ये एक दो दिन से प्रॉब्लम आ रही है, क्या कारण क्या है?
सर, ये एक दो दिन से नहीं, कल से ही हुआ। अभी थोड़ी देर में इसका मामला हल हो जाएगा क्योंकि स्टाफ की वजह से हो रहा है, कम स्टाफ शॉर्टेज की वजह से।
तो क्या ऐसा एक और भी कोई और भी है स्टे- फाटक?
मैंने C twenty nine twenty one gate Romana के पास।
ਫਰੀਦਕੋਟ ਤੋਂ ਜਗਤਾਰ ਦੋਸਾਂਝ ਦੀ ਰਿਪੋਰਟ, Channel Punjab News.